ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਅਨਮੋਲ ਬਲੌਗ ਯੂਕੇ ਦੇ ਨਾਲ, Anmol Kirtan Vlogs U K, ਤੇ ਮੈਂ ਗੁਰਪ੍ਰੀਤ ਸਿੰਘ ਚਾਹਲ ਇੰਡੀਆ ਤੋਂ, ਪੰਜਾਬ ਤੋਂ। ਤੇ ਆ ਸਾਡੇ ਨਾਲ ਸਾਡੀ ਸਾਰੀ ਉਹ ਟੀਮ ਪਿੱਛੇ, ਤੇ ਥੋੜਾ ਜਿਹਾ ਮੈਂ ਲਾਈਟ ਕਰ ਦਵਾਂ, ਤੇ ਆ ਦੇਖ ਸਕਦੇ ਹੋ ਸਾਰੇ। ਤੇ ਅੱਜ ਲੁਧਿਆਣੇ ਤੋਂ ਤੁਹਾਨੂੰ ਇੱਕ ਖਾਸ ਚੀਜ਼ ਜਿਹੜੀ ਦਿਖਾਵਾਂਗੇ। ਲੁਧਿਆਣਾ ਹਮੇਸ਼ਾ ਜਿਹੜਾ ਸਾਡਾ ਮੈਨਚੈਸਟਰ ਆਫ ਇੰਡੀਆ ਅਸੀਂ ਇਹਨੂੰ ਕਹਿੰਦੇ ਆ, ਤੇ ਕਿਉਂ ਕਹਿੰਦੇ ਆ? ਕਿਉਂਕਿ ਲੁਧਿਆਣੇ ਦੇ ਵਿੱਚ ਹੌਜਰੀ ਦਾ ਬਹੁਤ ਵੱਡਾ ਕਾਰੋਬਾਰ ਹੈ ਤੇ ਹੋਰ ਬੜਾ ਕੁਝ ਇੱਥੇ ਲੁਧਿਆਣੇ ਦੇ ਵਿੱਚ ਤੁਹਾਨੂੰ ਮਿਲ ਸਕਦਾ। ਤੇ ਅੱਜ ਲੁਧਿਆਣੇ ਦੀ ਇੱਕ ਬਹੁਤ ਵੱਡੀ ਸੇਲ ਜਿਹੜੀ ਹੈ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਸੀਂ। ਤੇ ਪਹਿਲਾਂ ਤਾਂ ਲੁਧਿਆਣੇ ਦਾ ਤੁਹਾਨੂੰ ਲਾਈਵ ਅਸੀਂ ਇੱਥੋਂ ਦਿਖਾ ਰਹੇ ਹਾਂ, ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਇਹ ਜਿਹੜਾ ਲਾਈਵ ਕਵਰੇਜ ਪਸੰਦ ਆਏਗੀ। ਤੇ ਜਰੂਰ ਜਿੰਨੇ ਵੀ ਸਾਡੇ ਨਾਲ ਦਰਸ਼ਕ ਸਾਡੇ ਜੁੜ ਰਹੇ ਨੇ, ਜੁੜੋਗੇ ਤਾਂ ਜਰੂਰ ਆਪਣਾ ਨਾਲ ਦੀ ਨਾਲ ਜਿਹੜਾ ਤੁਸੀਂ ਇਹ ਦੱਸਿਓ ਵੀ ਤੁਸੀਂ ਕਿਸ ਜਗ੍ਹਾ ਤੋਂ ਸਾਡੇ ਨਾਲ ਜੁੜੇ ਹੋ ਔਰ ਕੀ ਕੁਝ ਸਾਡੇ ਕੋਲੋਂ ਤੁਸੀਂ ਦੇਖਣਾ ਚਾਹੁੰਦੇ ਹੋ। ਤੇ ਵੱਧ ਤੋਂ ਵੱਧ ਜਿਹੜੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਜਿਹੜੇ ਦੋਸਤ ਸਾਡੇ ਨਾਲ ਨਵੇਂ ਜੁੜਦੇ ਨੇ, ਤੁਹਾਡੇ ਲਈ ਅਸੀਂ ਖਾਸ ਤੌਰ ਦੇ ਉੱਤੇ ਧਾਰਮਿਕ ਕੰਟੈਂਟ ਲੈ ਕੇ ਆਉਂਦੇ ਹਾਂ ਇਸ ਚੈਨਲ ਦੇ ਉੱਤੇ। ਪਰ ਅੱਜ ਅਸੀਂ ਲੁਧਿਆਣੇ ਦੇ ਵਿੱਚ ਸੀ, ਸੋਚਿਆ ਵੀ ਚਲੋ ਅੱਜ ਲੁਧਿਆਣੇ ਦੀ ਯਾਤਰਾ ਤੁਹਾਨੂੰ ਕਰਾਈਏ, ਕਿਉਂਕਿ ਬਹੁਤ ਸਾਰੇ ਦੋਸਤ ਕਹਿੰਦੇ ਸੀਗੇ ਵੀ ਸਾਨੂੰ ਜ਼ਰੂਰ ਇਸ ਤਰ੍ਹਾਂ ਦਾ ਕੁਝ ਲਾਈਵ ਦਿਖਾਓ, ਤੇ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਪਣੇ ਵੱਲੋਂ। ਤੇ ਆ ਦੇਖ ਸਕਦੇ ਹੋ ਲੁਧਿਆਣੇ ਦੀ ਟ੍ਰੈਫਿਕ ਜਿਹੜੀ ਆ ਤੁਸੀਂ ਲਗਾਤਾਰ ਇਸ ਟਾਈਮ ਅਸੀਂ ਗਿੱਲ ਰੋਡ ਤੋਂ ਉਤਰ ਰਹੇ ਹਾਂ ਦੁੱਗਰੀ ਵਾਲੀ ਸਾਈਡ ਤੇ ਨੂੰ। ਤੇ ਅੱਜ ਅਸੀਂ ਇੱਕ ਬਹੁਤ ਵੱਡੀ ਸੇਲ ਜਿਹੜੀ ਇੱਥੇ ਲੁਧਿਆਣੇ ਦੇ ਵਿੱਚ ਲੱਗੀ ਹੋਈ ਹੈ, ਉਹ ਦੇਖਣ ਵਾਸਤੇ ਚੱਲੇ ਹਾਂ ਫਿਰੋਜ਼ਪੁਰ ਰੋਡ ਦੇ ਵਿੱਚ। ਇਹ ਕਾਫੀ ਤਕਰੀਬਨ ਦਾਅਵਾ ਤਾਂ ਉਹ ਕਰਦੇ ਨੇ ਵੀ ਤਕਰੀਬਨ ਨੱਬੇ ਪਰਸੈਂਟ ਆਫ ਹੁੰਦਾ ਇਸ ਸੇਲ ਦੇ ਵਿੱਚ, ਤੇ ਕਿੰਨਾ ਕੁ ਹੁੰਦਾ, ਕੀ ਉਹਦੇ ਵਿੱਚ ਕੀ ਬੈਨੀਫਿਟ ਹੈ ਕਸਟਮਰ ਦਾ ਜਿਹੜੇ ਉੱਥੇ ਜਾਂਦੇ ਨੇ ਲੋਕੀ ਖਰੀਦ ਫਰੋਖਤ ਕਰਨ ਵਾਸਤੇ, ਉਹ ਅੱਜ ਤੁਹਾਨੂੰ ਲਾਈਵ ਦਿਖਾਵਾਂਗੇ ਵੀ ਇਹ ਕੀ ਗੱਲਾਂ ਬਾਤਾਂ ਹੀ ਨੇ ਜਾਂ ਵਾਕਈ ਇਹਦੇ ਵਿੱਚ ਕੁਝ ਹੁੰਦਾ। ਔਰ ਇੱਥੇ ਮੈਂ ਇਹ ਦੱਸਦਾ ਜਾਵਾਂ ਵੀ ਇਹ ਸਾਡੀ ਪ੍ਰਮੋਸ਼ਨਲ ਵੀਡੀਓ ਨਹੀਂ ਹੈਗੀ, ਇਹ ਵੀਡੀਓ ਸਿਰਫ ਤੁਹਾਡੇ ਲਈ ਇੱਕ ਜਾਣਕਾਰੀ ਦੇ ਲਈ, ਔਰ ਕਿਸੇ ਵੀ ਤਰ੍ਹਾਂ ਦੀ ਅਸੀਂ ਕੋਈ ਐਡ ਵਗੈਰਾ ਕਰਕੇ ਨਹੀਂ ਇਹ ਵੀਡੀਓ ਕਰੀ। ਅੱਜ ਵੈਸੇ ਸਾਡਾ ਬੈਠਿਆਂ ਦਾ ਇੱਥੇ ਮਨ ਕਰਿਆ ਗਿੱਲ ਰੋਡ ਤੇ ਕਿ ਆਪਾਂ ਚੱਲੀਏ ਤੇ ਆਪਣੇ ਦਰਸ਼ਕਾਂ ਨੂੰ ਇਹ ਚੀਜ਼ਾਂ ਸਾਰੀਆਂ ਦਿਖਾਈਏ। ਤੇ ਜਿੰਨੇ ਵੀ ਸਾਡੇ ਨਾਲ ਜੁੜ ਰਹੇ ਹੋ ਉਸ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ, ਤੇ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਲਾਈਕ ਨਹੀਂ ਕਰਿਆ, ਡਬਲ ਟੱਚ ਕਰਕੇ ਸਕਰੀਨ ਦੇ ਉੱਤੇ ਲਾਈਕ ਕਰ ਸਕਦੇ ਹੋ। ਔਰ ਜਿਹੜੇ ਨਵੇਂ ਸਾਡੇ ਨਾਲ ਦਰਸ਼ਕ ਜੁੜ ਰਹੇ ਨੇ ਉਹ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਔਰ ਹਾਂ, ਇਸ ਤੋਂ ਬਾਅਦ ਇਹ ਜਿਹੜਾ ਲਾਈਵ ਕਵਰੇਜ ਤੋਂ ਬਾਅਦ ਇਹ ਜਿਹੜੀ ਹੈ ਵੀਡੀਓ ਹੈ ਇਹ ਅਸੀਂ ਅਪਲੋਡ ਕਰ ਦਾਂਗੇ Anmol Kirtan Vlogs U K ਦੇ ਉੱਤੇ, ਤੇ ਉੱਥੇ ਤੁਸੀਂ ਸਾਰੀ ਵੀਡੀਓ ਜਿਹੜੀ ਹੈ ਆਪਣਾ ਸਮਾਂ ਕੱਢ ਕੇ ਤੁਸੀਂ ਦੇਖ ਸਕਦੇ ਹੋ। ਤੇ ਹੋਰ ਤੁਸੀਂ ਕੀ ਕੁਝ ਦੇਖਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਉੱਤੇ, ਇਹਦੇ ਵਾਸਤੇ ਤੁਸੀਂ ਜਿਹੜਾ ਜੀ ਸਾਨੂੰ ਵੱਧ ਤੋਂ ਵੱਧ ਕਮੈਂਟ ਬਾਕਸ ਦੇ ਵਿੱਚ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ। ਤੇ ਯੂਕੇ ਦੇ ਨਾਲ ਨਾਲ ਤੁਹਾਨੂੰ ਅਸੀਂ ਇੰਡੀਆ ਤੋਂ ਵੀ ਬਹੁਤ ਕੁਝ ਦਿਖਾਵਾਂਗੇ। ਤੇ ਵਰਿੰਦਰ ਸਾਂਭੀ ਸਾਹਿਬ ਭੋਗਪੁਰ ਤੋਂ ਜੁੜੇ ਨੇ। ਸਾਂਭੀ ਸਾਹਿਬ ਹੈ ਭੋਗਪੁਰ ਤੋਂ ਨੇ ਜੀ ਤੇ ਬੈਠੇ ਬਿਲਕੁਲ ਮੇਰੀ ਬੈਕ ਸੀਟ ਤੇ ਨੇ। ਤੇ ਸਾਂਭੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ ਸਰ, ਬਹੁਤ ਵਧੀਆ ਜੀ।
ਬੱਲੇ ਬੱਲੇ ਆ ਜੀ। ਤੇ ਸਾਂਭੀ ਸਾਹਿਬ, ਅੱਜ ਆਪਾਂ ਚੱਲੇ ਆ ਤੇ ਨਾਲ ਆਪਣੇ ਮਲਕੀਤ ਬਾਈ ਜੀ ਆ ਤੇ ਬਲਵਿੰਦਰ ਸਿੰਘ ਆ, ਚਾਹਲ ਸਾਹਿਬ ਸਾਡੇ ਛੋਟਾ ਬ੍ਰਦਰ। ਤੇ ਸਾਂਭੀ ਸਾਹਿਬ, ਪਹਿਲਾਂ ਤਾਂ ਤੁਸੀਂ ਜਿਹੜੇ ਬੂਟ ਲੈ ਕੇ ਆਏ ਉਹਨਾਂ ਬਾਰੇ ਚਾਨਣਾ ਪਾਓ ਯਾਰ, ਜਿਹੜੇ ਤੁਸੀਂ ਅੱਜ ਸਤਪਾਲ ਵਾਲਿਆਂ ਤੋਂ ਲੈ ਕੇ ਆਏ ਹੋ।
ਹਾਂਜੀ ਸਰ। ਸਰ, ਨਾਗਪਾਲ ਤੋਂ ਬੂਟ ਲੈ ਕੇ ਆਏ ਹਾਂ ਅੱਜ ਅਸੀਂ ਤੇ ਬਹੁਤ ਵਧੀਆ ਕੁਆਲਿਟੀ ਹੈ, ਤੁਸੀਂ ਵੀ ਚੈੱਕ ਕੀਤੀ ਹੈ।
ਨਾਗਪਾਲ ਵਾਲਿਆਂ ਤੋਂ, ਸੌਰੀ। ਹਾਂਜੀ,
ਤੇ ਬਹੁਤ ਰੀਜ਼ਨੇਬਲ ਪ੍ਰਾਈਸ ਸੀਗਾ ਉਹਨਾਂ ਦਾ, ਅੱਠ ਸੌ ਰੁਪਿਆ ਰੇਟ ਹੈ ਸਰ ਸਿਰਫ, ਔਰ ਬਹੁਤ ਵਧੀਆ ਸ਼ੂਜ਼ ਆਪਾਂ ਨੂੰ ਵਧੀਆ ਰੇਟ ਤੇ ਮਿਲ ਗਏ।
ਠੀਕ ਹੈ। ਨਹੀਂ ਠੀਕ ਹੈ, ਜਿਹੜੇ ਹਿਸਾਬ ਨਾਲ ਤੁਸੀਂ ਦਿਖਾਇਆ ਮੈਨੂੰ ਨਾ ਬੂਟ ਤੁਹਾਡੇ ਉਹ ਤੇ ਵਧੀਆ ਨੇ, ਪਰ ਹੁਣ ਅਸੀਂ ਇੱਥੇ ਇਸ ਕਰਕੇ ਨਹੀਂ ਦਿਖਾ ਸਕਦੇ ਕਿਉਂਕਿ ਸਾਬੀ ਸਾਹਿਬ ਗਿੱਲ ਰੋਡ ਸਾਡੇ ਉੱਥੇ ਰੱਖ ਕੇ ਆਏ ਨੇ ਜੀ ਇਹ, ਤੇ ਜੇ ਵਾਪਸੀ ਜਾ ਕੇ ਸਾਡੇ ਕੋਈ ਸਮਾਂ ਹੋਇਆ ਤਾਂ ਅਸੀਂ ਜ਼ਰੂਰ ਤੁਹਾਨੂੰ ਦਿਖਾ ਦਿਆਂਗੇ। ਖੈਰ ਅੱਛਾ ਆਰਟੀਕਲ ਆ, ਵਧੀਆ, ਤੇ ਆਮ ਰੂਟੀਨ ਦੇ ਵਿੱਚ ਤੁਸੀਂ ਪਾ ਸਕਦੇ ਹੋ, ਵਧੀਆ ਚੀਜ਼ ਹੈ। ਤੇ ਨਾਗਪਾਲ ਜਿਹੜਾ ਹੈ ਜੀ ਕਾਫੀ ਫੇਮਸ ਹੈ ਨਾਮ ਇਹ, ਤੇ ਮਾਤਾ ਰਾਣੀ ਚੌਂਕ ਦੇ ਲਾਗੇ ਤੁਸੀਂ ਲੁਧਿਆਣੇ ਜਿਹੜੇ ਕੋਈ ਦੋਸਤ ਇੱਥੇ ਕਦੇ ਆਉਂਦੇ ਹੋਣਗੇ ਉਹਨਾਂ ਨੂੰ ਪਤਾ। ਪਰ ਹੁਣ ਤਾਂ ਨਾਗਪਾਲ ਵੀ ਉੱਥੇ ਕਈ ਲੱਭ ਗਏ, ਖੁੱਲ ਗਏ। ਤੇ ਤੁਸੀਂ ਸਭ ਹੀ ਕਿਹੜੇ ਨਾਗਪਾਲ ਕੋਲੇ ਜਾ ਪੜੇ ਫਿਰ?
ਸਰ, ਅਸੀਂ ਨਾਗਪਾਲ ਦੂਜੇ ਨੰਬਰ ਤੋਂ ਗਏ ਸੀਗੇ।
ਅੱਛਾ ਜੀ,
ਦੋ ਨੰਬਰ ਦੁਕਾਨ ਹੈ, ਉੱਨੀ ਵੀਹ ਨੰਬਰ ਦੁਕਾਨ ਹੈ ਉਹਨਾਂ ਦੀ।
ਅੱਛਾ ਜੀ,
ਹਾਂ, ਉੱਨੀ ਵੀਹ ਨੰਬਰ ਦੁਕਾਨ।
ਓਕੇ। ਤੇ ਮੰਨ ਲਓ ਅੱਛਾ ਵਧੀਆ ਤੁਹਾਨੂੰ ਮਿਲ ਗਿਆ ਆਰਟੀਕਲ ਉੱਥੇ?
ਹਾਂਜੀ ਸਰ, ਬਹੁਤ ਵਧੀਆ ਆਰਟੀਕਲ ਹੈ ਉੱਥੇ, ਮਤਲਬ ਹੋਰ ਵੀ ਆਪਾਂ ਦੇਖੇ ਉੱਥੇ ਕਾਫੀ ਆਰਟੀਕਲ ਪਏ ਸੀਗੇ ਤੇ ਆਪਾਂ ਇਹ ਸਪੈਸ਼ਲ ਉਹਨਾਂ ਦੀ ਇੰਸਟਾਗ੍ਰਾਮ ਤੇ ਰੀਲ ਦੇਖ ਕੇ ਗਏ ਸੀਗੇ ਤੇ ਆਪਾਂ ਨੂੰ ਉਹ ਮਿਲ ਵੀ ਗਿਆ ਜਿਹੜਾ ਆਪਾਂ ਲੈਣ ਗਏ ਸੀ।
ਹਾਂ, ਅੱਛਾ ਜੀ, ਓਕੇ ਓਕੇ। ਤੇ ਥੋੜਾ ਜਿਹਾ ਆਪਾਂ ਨਾ, ਕਿਉਂਕਿ ਹੀਟ ਮੇਰੇ ਖਿਆਲ ਜ਼ਿਆਦਾ ਹੋ ਗਈ, ਆਪਾਂ ਥੋੜਾ ਜਿਹਾ ਘੱਟ ਕਰ ਲਈਏ ਤਾਂ। ਤੇ ਲਓ ਜੀ, ਠੰਡ ਵੈਸੇ ਅੱਜ ਕਾਫੀ ਹੈ ਪੰਜਾਬ ਦੇ ਵਿੱਚ। ਹੁਣ ਅੱਜ ਪੰਜ ਤਰੀਕ ਦਾ ਜ਼ਿਆਦਾਤਰ ਸ਼ਹਿਰਾਂ ਦੇ ਲਈ ਯੈਲੋ ਅਲਰਟ ਸੀਗਾ ਅੱਜ ਮੌਸਮ ਵਿਭਾਗ ਭਾਰਤ ਸਰਕਾਰ ਵੱਲੋਂ। ਤੇ ਠੀਕ ਹੈ, ਮੌਸਮ ਠੀਕ ਠਾਕ ਹੈ। ਦਸੰਬਰ ਦਾ ਮਹੀਨਾ ਪਹਿਲਾ ਹਫ਼ਤਾ ਜੀ, ਤੇ ਜਿੱਦਾਂ ਦੀ ਠੰਡ ਹੋਣੀ ਚਾਹੀਦੀ ਹੈ। ਸ਼ੁਰੂਆਤ ਹੈ ਚੰਗੀ ਹੈ, ਵਧੀਆ। ਇਸ ਵਾਰੀ ਥੋੜਾ ਜਿਹਾ ਐਡਵਾਂਸ ਆ ਗਈ ਹੈ, ਨਹੀਂ ਆਮ ਤੌਰ ਦੇ ਉੱਤੇ ਇਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀ ਠੰਡ ਨਹੀਂ ਦੇਖਣ ਨੂੰ ਮਿਲਦੀ ਸੀ ਕਈ ਸਾਲ ਤੱਕ, ਪਰ ਆ ਇਸ ਵਾਰ ਠੀਕ ਠਾਕ ਠੰਡ ਜਿਹੜੀ ਆ ਸ਼ੁਰੂ ਹੋ ਗਈ ਹੈ। ਤੇ ਵੈਸੇ ਜਿਹੜਾ ਦਸੰਬਰ ਦਾ ਰਾਤਾਂ ਨੇ ਦਸੰਬਰ ਦੀਆਂ, ਮੌਸਮ ਵਿਭਾਗ ਭਾਰਤ ਸਰਕਾਰ ਦੀ ਗੱਲ ਕਰੀਏ ਤਾਂ ਉਹਦੇ ਅਗਰ ਦਾਅਵਾ ਆਪਾਂ ਮੰਨ ਲਈਏ ਤਾਂ ਉਹ ਕਹਿੰਦੇ ਨੇ ਇਸ ਵਾਰੀ ਕਹਿੰਦੇ ਸ਼ਿਮਲੇ ਨਾਲੋਂ ਵੀ ਠੰਡੀਆਂ ਰਾਤਾਂ ਇਸ ਵਾਰੀ ਪੰਜਾਬ ਦੀਆਂ ਹੋਣਗੀਆਂ ਜੀ। ਤੇ ਪੰਜਾਬ ਦੀਆਂ ਠੰਡੀਆਂ ਰਾਤਾਂ ਜਿਹੜੀਆਂ ਨੇ ਉਹ ਕਿੰਨੀਆਂ ਕੁ ਹੋਣਗੀਆਂ, ਉਹ ਵੀ ਤੁਹਾਨੂੰ ਨਾਲ ਦੀ ਨਾਲ ਅਸੀਂ ਨਾਲ ਦੀ ਨਾਲ ਸਾਰਾ ਤੁਹਾਨੂੰ ਸਾਰਾ ਦਿਖਾਵਾਂਗੇ। ਔਰ ਦੂਸਰਾ, ਤੁਸੀਂ ਆਪੋ ਆਪਣੇ ਮੁਲਕਾਂ ਦਾ ਟੈਂਪਰੇਚਰ ਜ਼ਰੂਰ ਦੱਸਿਓ ਵੀ ਇਸ ਵਾਰੀ ਠੰਡ ਜਿਹੜਾ ਆ ਉਹ ਕਿੱਦਾਂ ਦੀ ਆ। ਬਾਕੀ ਜੇਕਰ ਪੰਜਾਬ ਤੋਂ ਕਿਸ ਸ਼ਹਿਰ ਤੋਂ ਤੁਸੀਂ ਸਾਡੇ ਨਾਲ ਜੁੜਦੇ ਹੋ, ਉਹ ਜ਼ਰੂਰ ਆਪੋ ਆਪਣੇ ਸ਼ਹਿਰ ਦਾ ਜ਼ਰੂਰ ਜ਼ਿਕਰ ਕਰਿਓ। ਲਓ ਜੀ, ਆ ਇੱਕ ਬਹੁਤ ਵਧੀਆ ਫਲਾਈਓਵਰ ਜਿਹੜਾ ਮੈਂ ਕਹਾਂ ਨਾ ਵੀ ਲੁਧਿਆਣੇ ਦੀ ਟ੍ਰੈਫਿਕ ਨੂੰ ਘੱਟ ਕਰਨ ਦੇ ਲਈ, ਜਾਂ ਇਹ ਕਹਿ ਲਈਏ ਵੀ ਜਿਹਨੇ ਬੱਸ ਸਟੈਂਡ ਤੋਂ ਲੁਧਿਆਣੇ ਤੋਂ ਅਗਰ ਫਿਰੋਜ਼ਪੁਰ ਰੋਡ ਜਾਣਾ, ਫਿਰੋਜ਼ਪੁਰ ਜਾਣਾ ਆ, ਮੋਗਾ, ਫਾਜ਼ਿਲਕਾ ਵਗੈਰਾ ਇੱਧਰ ਨਿਕਲਣਾ, ਉਹਨੇ ਲੁਧਿਆਣੇ ਤੋਂ ਬਾਹਰ ਚਲਿਆ ਜਾਵੇ ਨਾ, ਉਹਦੇ ਲਈ ਸਭ ਤੋਂ ਵਧੀਆ ਇਹ ਬੈਸਟ ਜਿਹੜਾ ਇਹ ਬਾਈਪਾਸ ਇਹ ਕਹਿ ਲਓ ਇੱਕ ਤਰ੍ਹਾਂ ਦਾ ਬਹੁਤ ਲੰਬਾ ਇਹ ਫਲਾਈਓਵਰ ਬਣ ਗਿਆ, ਜਿਹੜਾ ਚੱਲ ਕੇ ਤਕਰੀਬਨ ਇੱਥੋਂ ਫਿਰੋਜ਼ਪੁਰ ਰੋਡ ਦੇ ਉੱਤੇ ਚੁੰਗੀ ਦੇ ਕੋਲ ਲਗਭਗ ਨਿਕਲ ਜਾਂਦਾ ਜੀ ਜਾ ਕੇ ਇਹ। ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਪ੍ਰੋਜੈਕਟ ਹੈ ਤੇ ਇਹਦੇ ਨਾਲ ਕਾਫੀ ਵੱਡੀ ਪੱਧਰ ਦੇ ਉੱਤੇ ਰਾਹਤ ਮਿਲੀ ਹੈ। ਤੇ ਜਿਹੜੇ ਲੋਕਾਂ ਨੇ ਮੰਨ ਲਓ ਜਿਹੜੀਆਂ ਬੱਸਾਂ ਦੇ ਥਰੂ ਜਿਹੜੇ ਸਫ਼ਰ ਕਰਨਾ ਚਾਹੁੰਦੇ ਨੇ, ਪਰ ਬੱਸਾਂ ਹੁਣ ਕਈ ਵਾਰੀ ਕਿਉਂਕਿ ਨੀਚੇ ਤੋਂ ਵੀ ਜਾਂਦੀਆਂ ਨੇ, ਉਹਦਾ ਕਾਰਨ ਇਹ ਆ ਉਹਨਾਂ ਨੇ ਸਵਾਰੀ ਚੁੱਕਣੀ ਹੁੰਦੀ ਆ। ਹਾਂ, ਜੇਕਰ ਕੋਈ ਆਪਣੇ ਤੁਸੀਂ ਸਾਧਨ ਤੇ ਜਾਂਦੇ ਹੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰੈੱਡ ਲਾਈਟ ਨਹੀਂ ਹੈ ਤੇ ਤੁਸੀਂ ਸਿੱਧਾ ਜਾ ਕੇ ਤੁਸੀਂ ਆਪਣਾ ਆਪਣਾ ਨਿਕਲ ਸਕਦੇ ਹੋ ਚੁੰਗੀ ਤੇ। ਉਸ ਤੋਂ ਬਾਅਦ ਫਿਰ ਅੱਗੇ ਮੇਨ ਹਾਈਵੇ ਦੇ ਉੱਤੇ ਸ਼ੁਰੂ ਹੋ ਜਾਓ। ਤੇ ਆਹ ਪਰਾਂ ਬੱਸਾਂ ਵੀ ਕੁਛ ਜਾਂਦੀਆਂ ਨੇ, ਜਿੱਦਾਂ ਤੁਸੀਂ ਦੇਖ ਸਕਦੇ ਹੋ ਰੋਡਵੇਜ ਵਾਲੇ ਨੇ ਤੇ ਦੱਬੀ ਜਾਂਦਾ ਬਾਈ, ਜਾਊ ਤਾਂ ਫਿਰੋਜ਼ਪੁਰ ਮੋਗੇ ਤੱਕ ਜਾਣਗੇ ਜੀ ਇਹ। ਤੇ ਆ ਦੇਖ ਸਕਦੇ ਹੋ ਕੁਛ ਉੱਪਰੋਂ ਥੋੜਾ ਜਿਹਾ ਲੁਧਿਆਣਾ ਸਾਡਾ ਇਹੋ ਜਿਹਾ ਲੱਗਦਾ। ਤੇ ਆ ਜਿਹੜੇ ਇਸ ਲਾਈਨ ਦੇ ਵਿੱਚ ਹੋਟਲ ਨੇ ਤੇ ਹੋਰ ਵੱਡੇ ਵੱਡੇ ਜਿਹੜੇ ਮਾਲ ਨੇ। ਤੇ ਆ ਇੱਕ ਥੋੜਾ ਜਿਹਾ ਧਿਆਨ ਇਸ ਪੁਲ ਤੇ ਰੱਖਿਓ, ਮੇਰੀ ਗੱਡੀ ਤੁਹਾਨੂੰ ਦਿਖਾਈ ਨਾ ਛੰਮ ਚਮਾਉਂਦੀ ਸਾਈਡ ਤੇ ਖੜੀ ਖੱਬੇ ਹੱਥ ਇਹ ਖੜੀ ਹੈ ਜੀ। ਤੇ ਇਹ ਤੁਹਾਡੀ ਲਿਮਟ ਜਿਹੜੀ ਹੈ ਤੁਹਾਡੀ ਆ ਆਪਣੇ ਸਪੀਡ ਲਿਮਟ ਹੈ, ਇਹਨੂੰ ਜ਼ਰੂਰ ਕੰਟਰੋਲ ਰੱਖਿਓ ਤੇ ਹੋ ਨਾ ਹੋਵੇ ਵੀ ਇੱਥੇ ਤੁਸੀਂ ਸਪੀਡ ਵਧਾ ਲਓ, ਤੇ ਕੰਟਰੋਲ ਜ਼ਰੂਰ ਰੱਖਿਓ ਜੀ। ਤੇ ਆ ਸਾਡਾ ਜੀ ਦੇਖੋ, ਇਹਨੂੰ ਕਹਿੰਦੇ ਨੇ ਜੀ ਫਾਈਵ ਸਟਾਰ ਹੋਟਲ। ਕਿਸੇ ਟਾਈਮ ਤਾਂ ਕਹਿੰਦੇ ਸੀ ਵੀ ਬਾਦਲਾਂ ਨੇ ਵੀ ਇਹਦੇ ਵਿੱਚ ਹਿੱਸਾ ਪਾਇਆ ਹੋਇਆ, ਕਹਿੰਦੇ ਬਾਦਲਾਂ ਦਾ, ਪਰ ਨਹੀਂ ਜੀ, ਇਹ ਖੰਗੂੜਿਆਂ ਦਾ ਹੋਟਲ ਹੈ। ਤੇ ਜਗਪਾਲ ਸਿੰਘ ਖੰਗੂੜਾ ਸਾਹਿਬ ਤੇ ਉਹਨਾਂ ਦਾ ਅੱਗੇ ਬੇਟੇ ਤੇ ਜੱਸੀ ਖੰਗੂੜਾ ਉਹਨਾਂ ਦਾ। ਤੇ ਅੱਜ ਕੱਲ੍ਹ ਮੇਰੇ ਖਿਆਲ ਆਮ ਆਦਮੀ ਪਾਰਟੀ ਦੇ ਆਗੂ ਨੇ, ਕਾਂਗਰਸ ਦੇ ਸੀਨੀਅਰ ਆਗੂ ਰਹੇ ਨੇ ਤੇ ਸਿਆਸੀ ਆਗੂ ਨੇ, ਵਧੀਆ ਪਰਿਵਾਰ ਹੈ, ਚੰਗੀ ਸਿਆਸੀ ਪਹੁੰਚ ਰੱਖਦੇ ਨੇ। ਸੋ ਇਹ ਹੋਟਲ ਹੈ ਜੀ ਉਹਨਾਂ ਦਾ। ਤੇ ਮੈਂ ਦੱਸ ਰਿਹਾ ਸੀ ਵੀ ਇੱਥੇ ਤੁਸੀਂ ਸਪੀਡ ਦੇ ਉੱਤੇ ਜ਼ਰੂਰ ਕੰਟਰੋਲ ਰੱਖਣਾ ਤੇ ਕਿਸੇ ਵੀ ਟਾਈਮ ਤੁਹਾਡੀ ਸਪੀਡ ਚੈੱਕ ਹੋ ਸਕਦੀ ਹੈ। ਤੇ ਅੱਜ ਕੱਲ੍ਹ ਜਿਹੜਾ ਚਲਾਨ ਹੈ ਜੀ ਉਹ ਘਰੇ ਪਹੁੰਚ ਜਾਂਦਾ, ਕੋਈ ਜ਼ਿਆਦਾ ਤੁਹਾਨੂੰ ਰੋਕਣ ਦੀ ਲੋੜ ਨਹੀਂ ਪੈਂਦੀ ਉਹਨਾਂ ਨੂੰ। ਤੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਗਲਤੀ ਨਾ ਕਰਿਓ, ਤੇ ਜੇਕਰ ਆਉਂਦੇ ਹੋ ਤਾਂ ਪ੍ਰੋਪਰ ਤੁਸੀਂ ਆਪਣਾ ਸੀਟ ਬੈਲਟ ਹੋਵੇ ਤੁਹਾਡਾ, ਤੇ ਨਾਲ ਦੀ ਨਾਲ ਜੇਕਰ ਬਾਈਕ ਦੇ ਉੱਤੇ ਹੋ ਤਾਂ ਤੁਹਾਡੇ ਕੋਲੇ ਹੈਲਮਟ ਹੋਣਾ ਲਾਜ਼ਮੀ ਹੈ। ਤੇ ਨਹੀਂ ਤਾਂ ਹੁਣ ਅੱਜ ਕੱਲ੍ਹ ਇੱਥੇ ਬਹੁਤ ਸਾਰੇ ਐਸੇ ਕਈ ਚੌਂਕਾਂ ਦੇ ਵਿੱਚ ਕੈਮਰੇ ਲੱਗੇ ਨੇ ਤੇ ਉਹ ਚਲਾਨ ਘਰੇ ਹੀ ਪਹੁੰਚ ਜਾਂਦਾ। ਤੇ ਬਾਕੀ ਕਈ ਵਾਰੀ ਇਹ ਵੀ ਹੁੰਦਾ ਜੀ, ਜੇ ਆਪਾਂ ਨੇ ਕੋਈ ਗੱਡੀ, ਮੋਟਰਸਾਈਕਲ, ਬਾਈਕ ਕੋਈ ਖਰੀਦੀ ਹੁੰਦੀ ਹੈ ਤੇ ਉਹ ਸਿੱਧਾ ਉੱਥੋਂ ਅਗਲੇ ਦੇ ਘਰੇ ਉੱਥੇ ਪਹੁੰਚ ਜਾਂਦਾ। ਸੋ ਲਓ ਜੀ, ਆਪਾਂ ਚੱਲ ਰਹੇ ਹਾਂ ਤੇ ਆਓ ਜੁੜੋ ਜੀ ਵੱਧ ਤੋਂ ਵੱਧ, ਜਿੰਨੇ ਵੀ ਦਰਸ਼ਕ ਸਾਡੇ ਨਾਲ ਸਾਂਝ ਬਣਾ ਸਕਦੇ ਹੋ। ਤੇ ਆਪਾਂ ਫਿਰੋਜ਼ਪੁਰ ਰੋਡ ਲੁਧਿਆਣਾ ਦੇ ਉੱਤੇ ਇਸ ਟਾਈਮ ਆਪਾਂ ਫਲਾਈਓਵਰ ਦੇ ਉੱਪਰ ਹਾਂ ਜੀ। ਤੇ ਆਓ ਸਾਰੇ ਸਾਂਝ ਬਣਾਓ ਤੇ ਥੋੜਾ ਜਿਹਾ ਅੱਜ ਜੁੜਨੇ ਵਾਲਾ ਸਿਲਸਿਲਾ ਤੁਹਾਡਾ ਘੱਟ ਹੈ ਜੀ।
ਬਿਲਕੁਲ ਜੀ, ਸਾਬੀ ਸਾਹਿਬ ਕਹਿੰਦੇ ਲਾਈਵ ਨੂੰ ਲਾਈਕ ਕਰੋ ਤੇ ਧੰਨਵਾਦ ਤੁਹਾਡਾ। ਤੇ ਜਿਨ੍ਹਾਂ ਦੋਸਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਜਰੂਰ ਸਬਸਕ੍ਰਾਈਬ ਕਰੋ। ਤੇ ਲਓ ਹੁਣ ਆਪਾਂ ਇਹਨੂੰ ਲਾਈਵ ਨੂੰ ਥੋੜੀ ਦੇਰ ਲਈ ਇੱਥੇ ਹੀ ਰੋਕਦੇ ਹਾਂ ਤੇ ਬਾਕੀ ਫਿਰ ਆਪਾਂ ਜੁੜਦੇ ਹਾਂ ਜੀ ਅੱਗੇ ਚੱਲ ਕੇ। ਤੇ ਜਰੂਰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਓ ਜਿਹੜੇ ਨਵੇਂ ਸਾਡੇ ਇਸ ਚੈਨਲ ਦੇ ਉੱਤੇ ਜੁੜਦੇ ਨੇ। ਤੇ ਤੁਹਾਨੂੰ ਪੰਜਾਬ ਤੋਂ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਨੇ, ਉਹ ਤੁਹਾਨੂੰ ਅਸੀਂ ਬਹੁਤ ਸਾਰੇ ਧਾਰਮਿਕ ਸਥਾਨਾਂ ਦੇ ਲਾਈਵ ਦਰਸ਼ਨ ਕਰਵਾਵਾਂਗੇ ਤੇ ਹੋਰ ਬਹੁਤ ਸਾਰੀਆਂ ਤੁਹਾਨੂੰ ਇੱਥੋਂ ਵੀਡੀਓ ਜਿਹੜੀਆਂ ਸਿੱਖ ਧਰਮ ਨਾਲ ਸੰਬੰਧਿਤ ਹੋਰ ਬਹੁਤ ਸਾਰੇ ਧਾਰਮਿਕ ਅਦਾਰਿਆਂ ਦੀਆਂ ਵੀਡੀਓ ਜਿਹੜੀਆਂ ਤੁਹਾਨੂੰ ਇੱਥੋਂ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਬਸ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ ਜਿਹੜੇ ਲਗਾਤਾਰ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਅਨਮੋਲ ਵਲੌਗ ਯੂਕੇ ਨੂੰ। ਚਲੋ ਇਹ ਲਾਈਵ ਨੂੰ ਆਪਾਂ ਇੱਥੇ ਹੀ ਰੋਕਦੇ ਹਾਂ ਜੀ ਇਹਨੂੰ ਆਪਾਂ। ਧੰਨਵਾਦ ਤੁਹਾਡਾ ਸਾਰਿਆਂ ਦੀ, ਸਾਰਿਆਂ ਦਾ। ਹੁਣ ਆਪਣੇ ਦੋਸਤ ਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ ਦਿਓ ਇਜਾਜ਼ਤ, ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।